ਹਾਂਜੀ ਦੋਸਤੋ, ਤੁਸੀਂ ਦੇਖ ਰਹੇ ਹੋ Nav Singh Quotes. ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ ਜੀ। ਰਸੋਈ ਵਿੱਚ ਕੰਮ ਆਉਣ ਵਾਲੀਆਂ ਬਹੁਤ ਜ਼ਰੂਰੀ ਗੱਲਾਂ ਆਪਣਾ ਕੀਮਤੀ ਸਮਾਂ ਕੱਢ ਕੇ ਜ਼ਰੂਰ ਸੁਣੋ ਜੀ। ਨੰਬਰ 1, ਜਦੋਂ ਵੀ ਅਸੀਂ ਦੁੱਧ ਨੂੰ ਉਬਾਲੀ ਦੇ ਕੇ ਹਟਦੇ ਹਾਂ ਤਾਂ ਉਸ ਵਿੱਚ ਕਾਫੀ ਮਲਾਈ ਤੇ ਦੁੱਧ ਲੱਗਿਆ ਰਹਿ ਜਾਂਦਾ ਹੈ। ਅਜਿਹੇ ਵਿੱਚ ਜੇਕਰ ਤੁਸੀਂ ਉਸ ਵਿੱਚ ਆਟਾ ਪਾ ਕੇ ਗੁੰਨ ਲਓ ਤਾਂ ਉਹ ਬਹੁਤ ਆਸਾਨੀ ਨਾਲ ਸਾਫ਼ ਹੋ ਜਾਵੇਗਾ ਅਤੇ ਨਾਲ ਹੀ ਰੋਟੀ ਵੀ ਬਹੁਤ ਸਵਾਦ ਬਣਦੀ ਹੈ। ਨੰਬਰ 2, ਦਾਲ ਪਕਾਉਣ ਸਮੇਂ ਉਸ ਵਿੱਚ ਤੇਲ ਪਾ ਕੇ ਜ਼ਰੂਰ ਤੁਸੀਂ ਥੋੜ੍ਹੇ-ਥੋੜ੍ਹੇ ਸਮੇਂ ਬਾਅਦ ਹਿਲਾਉਂਦੇ ਰਹੋ ਤਾਂ ਇਸ ਨਾਲ ਦਾਲ ਬਹੁਤ ਜ਼ਿਆਦਾ ਸਵਾਦ ਬਣਦੀ ਹੈ। ਨੰਬਰ 3, ਜਦੋਂ ਵੀ ਸਬਜ਼ੀ ਬਣਾਉਂਦੇ ਹੋ ਤਾਂ ਉਸ ਵਿੱਚ ਤੇਲ ਪਹਿਲਾਂ ਘੱਟ ਹੀ ਪਾਓ, ਜੇਕਰ ਘੱਟ ਲੱਗੇ ਤਾਂ ਦੁਬਾਰਾ ਪਾ ਲਓ। ਇਸ ਤਰ੍ਹਾਂ ਕਰਨ ਨਾਲ ਸਬਜ਼ੀ ਵਿੱਚ ਤੇਲ ਜ਼ਿਆਦਾ ਨਹੀਂ ਲੱਗੇਗਾ। ਨੰਬਰ 4, ਹਰੀਆਂ ਮਿਰਚ ਨੂੰ ਲੰਬੇ ਸਮੇਂ ਤੱਕ ਖਰਾਬ ਹੋਣ ਤੋਂ ਬਚਾਉਣਾ ਚਾਹੁੰਦੇ ਹੋ ਤਾਂ ਉਸ ਦੀ ਡੰਡੀ ਤੋੜ ਕੇ ਰੱਖੋ। ਇਸ ਤੋਂ ਇਲਾਵਾ ਉਸ ਨੂੰ ਕਦੇ ਵੀ ਗਿੱਲੀ ਨਾ ਹੋਣ ਦਿਓ। ਗਿੱਲੀ ਹੋਣ ਕਾਰਨ ਹੀ ਉਹ ਬਹੁਤ ਜਲਦ ਖਰਾਬ ਹੋ ਜਾਂਦੀ ਹੈ। ਨੰਬਰ 5, ਤੋਰੀਆਂ ਦੀ ਸਬਜ਼ੀ ਬਣਾਉਣ ਸਮੇਂ ਪਾਣੀ ਦੀ ਜਗ੍ਹਾ ਦੁੱਧ ਜਾਂ ਫਿਰ ਮਲਾਈ ਪਾਓ। ਇਸ ਤਰ੍ਹਾਂ ਕਰਨ ਨਾਲ ਸਬਜ਼ੀ ਦਾ ਸਵਾਦ ਦੁੱਗਣਾ, ਨਾਲ ਹੀ ਦੇਖਣ ਵਿੱਚ ਵੀ ਬਹੁਤ ਸੋਹਣੀ ਲੱਗੇਗੀ। ਨੰਬਰ 6, ਰਸੋਈ ਦੀ ਸੈਲਫ ਨੂੰ ਜੇਕਰ ਤੁਸੀਂ ਨਮਕ ਅਤੇ ਸਿਰਕੇ ਵਾਲੇ ਪਾਣੀ ਨਾਲ ਸਾਫ਼ ਕਰ ਲਓ ਤਾਂ ਇਸ ਨਾਲ ਕਦੇ ਵੀ ਤੁਹਾਡੀ ਸੈਲਫ ਉੱਪਰ ਕੀਟਾਣੂ ਨਹੀਂ ਰਹਿਣਗੇ ਤੇ ਨਾਲ ਹੀ ਮੱਖੀ ਮੱਛਰ ਵੀ ਨਹੀਂ ਬੈਠੇਗਾ। ਨੰਬਰ 7, ਜੇਕਰ ਤੁਸੀਂ ਲੱਸੀ ਪੀਣੀ ਪਸੰਦ ਕਰਦੇ ਹੋ ਤਾਂ ਉਸ ਵਿੱਚ ਹਲਕਾ ਜਿਹਾ ਕਾਲਾ ਨਮਕ ਤੇ ਕਾਲੀ ਮਿਰਚ ਪਾ ਕੇ ਜ਼ਰੂਰ ਪੀ ਲਿਆ ਕਰੋ। ਇਸ ਤਰ੍ਹਾਂ ਕਰਨ ਨਾਲ ਲੱਸੀ ਦਾ ਸਵਾਦ ਤੇ ਨਾਲ ਹੀ ਸਰੀਰ ਨੂੰ ਠੰਡਕ ਮਿਲਦੀ ਹੈ। ਨੰਬਰ 8, ਜਦੋਂ ਵੀ ਰੋਟੀ ਬਣਾਉਂਦੇ ਹੋ ਤਾਂ ਉਸ ਨੂੰ ਕਦੇ ਵੀ ਸਿੱਧੀ ਗੈਸ 'ਤੇ ਨਾ ਸੇਕੋ। ਇਸ ਤਰ੍ਹਾਂ ਕਰਨ ਨਾਲ ਗੈਸ ਰੋਟੀ ਵਿੱਚ ਭਰ ਜਾਂਦੀ ਹੈ, ਜਿਸ ਨਾਲ ਅਸੀਂ ਅਨੇਕਾਂ ਹੀ ਬਿਮਾਰੀਆਂ ਦੇ ਸ਼ਿਕਾਰ ਹੁੰਦੇ ਹਾਂ। ਨੰਬਰ 9, ਸਬਜ਼ੀ ਨੂੰ ਪਕਾਉਣ ਸਮੇਂ ਉਸ ਵਿੱਚ ਕਦੇ ਵੀ ਸਟੀਲ ਦੀ ਕੜਛੀ ਨਾ ਪਾਓ। ਇਸ ਤਰ੍ਹਾਂ ਕਰਨ ਨਾਲ ਉਹ ਪੱਕਣ ਤੋਂ ਬਾਅਦ ਵੀ ਖਾਣੇ ਵਿੱਚ ਕੱਚੀ ਲੱਗਦੀ ਹੈ। ਇਸ ਤੋਂ ਇਲਾਵਾ ਉਹ ਪੱਕਣ ਨੂੰ ਸਮਾਂ ਵੀ ਜ਼ਿਆਦਾ ਲੈਂਦੀ ਹੈ। ਨੰਬਰ 10, ਜਦੋਂ ਵੀ ਤੁਸੀਂ ਮੂੰਗੀ ਦੀ ਦਾਲ ਬਣਾਉਂਦੇ ਹੋ ਤਾਂ ਉਸ ਵਿੱਚ ਪਾਲਕ ਪਾ ਲਿਆ ਕਰੋ। ਇਸ ਨਾਲ ਦਾਲ ਸਵਾਦ ਤੇ ਬਣਦੀ ਹੀ ਹੈ, ਨਾਲ ਸਿਹਤ ਨੂੰ ਵੀ ਚੰਗਾ ਕਰਦੀ ਹੈ। ਨੰਬਰ 11, ਜੇਕਰ ਤੁਸੀਂ ਮਿਕਸੀ ਵਾਲੀ ਮਸ਼ੀਨ ਉੱਪਰ ਨਿੰਬੂ ਦਾ ਛਿਲਕਾ ਲਗਾ ਕੇ ਉਸ ਨੂੰ ਫੇਰ ਕੇ ਸਾਫ਼ ਕਰਦੇ ਹੋ ਤਾਂ ਉਸ ਦੀ ਮਦਦ ਨਾਲ ਉਸ ਉੱਪਰ ਵਧੀਆ ਚਮਕ ਆਉਂਦੀ ਹੈ। ਨੰਬਰ 12, ਜੇਕਰ ਤੁਸੀਂ ਕਿਸੇ ਵੀ ਕੱਚੀ ਸਬਜ਼ੀ ਨੂੰ ਸਲਾਦ ਦੇ ਤੌਰ 'ਤੇ ਸਰਵ ਕਰਨਾ ਚਾਹੁੰਦੇ ਹੋ ਤਾਂ ਪਾਣੀ ਵਿੱਚ ਨਮਕ ਪਾ ਕੇ ਉਸ ਨੂੰ ਪਹਿਲਾਂ ਚੰਗੀ ਤਰ੍ਹਾਂ ਧੋ ਲਓ। ਇਸ ਤਰ੍ਹਾਂ ਕਰਨ ਨਾਲ ਉਸਦੇ ਸਾਰੇ ਕੀਟਾਣੂ ਨਸ਼ਟ ਹੋ ਜਾਣਗੇ। ਨੰਬਰ 13, ਬ੍ਰੈਡ ਜਾਂ ਫਿਰ ਕਚੌਰੇ ਬਣਾਉਣ ਸਮੇਂ ਉਸ ਵਿੱਚ ਥੋੜ੍ਹਾ ਜਿਹਾ ਨਿੰਬੂ ਦਾ ਰਸ ਪਾਓ। ਇਸ ਤਰ੍ਹਾਂ ਕਰਨ ਨਾਲ ਉਹ ਖਾਣੇ ਵਿੱਚ ਬਹੁਤ ਹੀ ਸਵਾਦ ਬਣਦੀ ਹੈ ਅਤੇ ਨਾਲ ਹੀ ਬਣਤੰਤਰਤਾ ਵੀ ਚੰਗੀ ਬਣ ਗਈ। ਨੰਬਰ 14, ਅਚਾਰ ਬਣਾਉਣ ਸਮੇਂ ਉਸ ਵਿੱਚ ਹਿੰਗ ਜ਼ਰੂਰ ਪਾਓ। ਇਸ ਤਰ੍ਹਾਂ ਕਰਨ ਨਾਲ ਉਹ ਸਾਲਾਂ ਸਾਲ ਖਰਾਬ ਨਹੀਂ ਹੁੰਦਾ ਅਤੇ ਨਾਲ ਹੀ ਉਸਨੂੰ ਖਾਣ ਦੇ ਨਾਲ ਸਾਡੇ ਸਰੀਰ ਅੰਦਰ ਤੇਜ਼ਾਬ ਗੈਸ ਨਹੀਂ ਬਣੇਗੀ। ਨੰਬਰ 15, ਆਲੂ ਅਤੇ ਪਿਆਜ਼ਾਂ ਨੂੰ ਕਦੇ ਵੀ ਕਟੋਰੀ ਕਰੋਕਰੀ ਵਿੱਚ ਨਾ ਰੱਖੋ, ਕਿਉਂਕਿ ਇਸ ਤਰ੍ਹਾਂ ਆਲੂ ਜਲਦ ਖਰਾਬ ਹੋ ਜਾਂਦੇ ਹਨ। ਇਸ ਲਈ ਦੋਵਾਂ ਨੂੰ ਹਮੇਸ਼ਾ ਅਲੱਗ-ਅਲੱਗ ਰੱਖਣਾ ਚਾਹੀਦਾ ਹੈ। ਨੰਬਰ 16, ਜਦੋਂ ਵੀ ਤੁਸੀਂ ਕੋਈ ਵੀ ਦਾਲ ਪਕਾਉਂਦੇ ਹੋ ਜਾਂ ਜੇਕਰ ਹੋ ਸਕੇ ਉਸ ਨੂੰ ਤੌੜੀ ਵਿੱਚ ਪਾ ਕੇ ਹਾਰੇ ਵਿੱਚ ਪਕਾਓ। ਇਹ ਦਾਲ ਖਾਣ ਵਿੱਚ ਅਤੇ ਸਿਹਤ ਲਈ ਬਹੁਤ ਹੀ ਫਾਇਦੇਮੰਦ ਹੁੰਦੀ ਹੈ, ਕਿਉਂਕਿ ਮਿੱਟੀ ਦੇ ਬਰਤਨ ਵਿੱਚ ਬਣਾਈ ਦਾਲ ਅਨੇਕਾਂ ਹੀ ਤੱਤ ਹੁੰਦੇ ਹਨ। ਨੰਬਰ 17, ਜੇਕਰ ਤੁਸੀਂ ਦੁੱਧ ਵਿੱਚ ਹਲਦੀ ਤੇ ਦੇਸੀ ਘਿਓ ਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰਕੇ ਪੀ ਲਓ ਤਾਂ ਇਸ ਦੀ ਮਦਦ ਨਾਲ ਸਰੀਰ ਦੀ ਲੱਗੀ ਹੋਈ ਅੰਦਰੂਨੀ ਸੱਟ ਵੀ ਜਲਦ ਤੋਂ ਜਲਦ ਠੀਕ ਹੋ ਜਾਂਦੀ ਹੈ। ਨੰਬਰ 18, ਜੇਕਰ ਤੁਸੀਂ ਦਹੀਂ ਨੂੰ ਖੱਟਾ ਹੋਣ ਤੋਂ ਬਚਾਉਂਦੇ ਹੋ ਤਾਂ ਦਹੀਂ ਨੂੰ ਜਾਗ ਤੋਂ ਪਹਿਲਾਂ ਬਰਤਨ ਦੇ ਹਰ ਪਾਸੇ ਫਟਕੜੀ ਦਾ ਚੂਨਾ ਲਗਾ ਦਿਓ। ਇਸ ਤਰ੍ਹਾਂ ਕਰਨ ਨਾਲ ਦਹੀਂ ਖੱਟਾ ਨਹੀਂ ਜੰਮੇਗਾ। ਨੰਬਰ 19, ਜੇਕਰ ਚਾਕੂ ਨੂੰ ਜੰਗ ਲੱਗ ਜਾਵੇ ਤਾਂ ਉਸ ਉੱਪਰ ਨਿੰਬੂ ਦਾ ਟੁਕੜਾ ਖਿਸਕਾ ਦਿਓ। ਇਸ ਤਰ੍ਹਾਂ ਕਰਨ ਨਾਲ ਉਸ ਦੀ ਸਾਰੀ ਜੰਗ ਖਤਮ ਹੋ ਜਾਵੇਗੀ ਤੇ ਉਹ ਚੱਲਣ ਵੀ ਸਹੀ ਲੱਗ ਜਾਵੇਗਾ। ਨੰਬਰ 20, ਰਾਜਮਾਂਹ ਦੀ ਦਾਲ ਸਬਜ਼ੀ ਬਣਾਉਣ ਸਮੇਂ ਉਸ ਵਿੱਚ ਮਲਾਈ ਜ਼ਰੂਰ ਪਾਇਆ ਕਰੋ। ਇਸ ਤਰ੍ਹਾਂ ਕਰਨ ਨਾਲ ਸਬਜ਼ੀ ਬਹੁਤ ਹੀ ਸਵਾਦ ਬਣੇਗੀ ਤੇ ਨਾਲ ਹੀ ਕਲਰ ਵੀ ਬਹੁਤ ਸੋਹਣਾ ਆਵੇਗਾ। ਨੰਬਰ 21, ਪਕੌੜਿਆਂ ਨੂੰ ਜ਼ਿਆਦਾ ਤੇਲ ਦੇ ਬਿਨਾਂ ਬਣਾਉਣ ਲਈ ਵਿੱਚ ਇੱਕ ਨਿੰਬੂ ਦੇ ਰਸ ਮਿਲਾਓ, ਇਸ ਨਾਲ ਤੇਲ ਜ਼ਿਆਦਾ ਨਹੀਂ ਲੱਗੇਗਾ। ਨੰਬਰ 22, ਕੜੀ ਪੱਤੇ, ਧਨੀਏ ਤੇ ਪੱਤਿਆਂ ਨੂੰ ਤਾਜ਼ਾ ਰੱਖਣ ਲਈ ਉਹਨਾਂ ਨੂੰ ਪਤਲੇ ਕੱਪੜੇ ਵਿੱਚ ਲਪੇਟ ਕੇ ਫਰਿੱਜ ਵਿੱਚ ਰੱਖੋ। ਨੰਬਰ 23, ਪਰੌਂਠੇ ਬਣਾਉਣ ਸਮੇਂ ਜੇਕਰ ਪਰੌਂਠੇ ਬਹੁਤ ਜ਼ਿਆਦਾ ਸਖਤ ਬਣਦੇ ਹਨ ਤਾਂ ਆਟਾ ਗੁੰਨ੍ਹਣ ਵੇਲੇ ਉਸ ਵਿੱਚ ਥੋੜ੍ਹਾ ਜਿਹਾ ਕੱਚਾ ਦੁੱਧ ਮਿਲਾ ਦਿਓ। ਇਸ ਨਾਲ ਪਰੌਂਠੇ ਨਰਮ ਅਤੇ ਮੁਲਾਇਮ ਬਣਨਗੇ। ਨੰਬਰ 24, ਜੇਕਰ ਤਵੇ ਉੱਪਰ ਰੋਟੀ ਜ਼ਿਆਦਾ ਚਿਪਕਦੀ ਹੈ ਜਾਂ ਫਿਰ ਮੱਚ ਜਾਂਦੀ ਹੈ ਤਾਂ ਇਸ ਉੱਪਰ ਰੋਟੀ ਬਣਾਉਣ ਤੋਂ ਪਹਿਲਾਂ ਕੇਲੇ ਦਾ ਛਿਲਕਾ ਘਿਸਾ ਦੇਵੋ। ਨੰਬਰ 25, ਹਰੀ ਮਿਰਚ ਨੂੰ ਸਿੱਧਾ ਤੇਲ ਵਿੱਚ ਨਾ ਪਾਓ, ਇਸ ਨੂੰ ਮਸਾਲਾ ਭੁੰਨਣ ਤੋਂ ਬਾਅਦ ਅਖੀਰ ਵਿੱਚ ਪਾਓ, ਜਿਸ ਨਾਲ ਹਰੀ ਮਿਰਚ ਦੀ ਤਿੱਖੀ ਤਿੱਖੀ ਖੁਸ਼ਬੂ ਵਿਅੰਜਨ ਵਿੱਚ ਆਵੇਗੀ। ਨੰਬਰ 26, ਬੂੰਦੀ ਦਾ ਰਾਇਤਾ ਬਣਾਉਣ ਵੇਲੇ ਇੱਕ ਕੱਪ ਦਹੀਂ ਵਿੱਚ ਇੱਕ ਚੁਟਕੀ ਪੁਦੀਨਾ ਪਾਊਡਰ ਤੇ ਥੋੜ੍ਹੀ ਜਿਹੀ ਚੀਨੀ ਪਾਓ ਤੇ ਰਾਇਤਾ ਪਰੋਸਣ ਤੋਂ ਪਹਿਲਾਂ ਬੂੰਦੀ ਪਾਓ, ਇਸ ਨਾਲ ਇਸ ਦਾ ਸਵਾਦ ਵਧੀਆ ਹੋ ਜਾਵੇਗਾ। ਨੰਬਰ 27, ਜਦੋਂ ਅਸੀਂ ਹਰੀਆਂ ਮਿਰਚਾਂ ਨੂੰ ਕੁੱਟਦੇ ਹਾਂ ਤਾਂ ਸਾਡੇ ਹੱਥ ਜਲਣ ਲੱਗ ਜਾਂਦੇ ਹਨ, ਤਾਂ ਇਮਲੀ ਵਾਲੇ ਪਾਣੀ ਨਾਲ ਆਪਣੇ ਹੱਥਾਂ ਨੂੰ ਧੋ ਲਓ, ਜਲਣ ਖਤਮ ਹੋ ਜਾਵੇਗੀ। ਨੰਬਰ 28, ਤਿਆਰ ਮਿਰਚਾਂ ਦੇ ਅਚਾਰ ਵਿੱਚ ਥੋੜ੍ਹਾ ਜਿਹਾ ਗੁੜ, 1 ਚਮਚ ਸਿਰਕਾ ਪਾਓ, ਅਚਾਰ ਵਿੱਚ ਨਵਾਂ ਸਵਾਦ ਆ ਜਾਵੇਗਾ। ਨੰਬਰ 29, ਜੇਕਰ ਲਸਣ ਨੂੰ ਛਿੱਲਣ ਵਿੱਚ ਬਹੁਤ ਦੇਰ ਲੱਗ ਜਾਂਦੀ ਹੈ ਤਾਂ ਇਸ ਲਈ ਲਸਣ ਨੂੰ ਛਿੱਲਣ ਤੋਂ ਪਹਿਲਾਂ ਗਰਮ ਪਾਣੀ ਵਿੱਚ ਡੁਬੋ ਕੇ ਰੱਖੋ। ਇਸ ਤਰ੍ਹਾਂ ਕਰਨ ਨਾਲ ਲਸਣ ਦੀਆਂ ਕਲੀਆਂ ਨਰਮ ਹੋ ਜਾਣਗੀਆਂ ਤੇ ਛੇਤੀ ਹੀ ਲਸਣ ਛਿੱਲਿਆ ਜਾਏਗਾ। ਨੰਬਰ 30, ਖੀਰ ਨੂੰ ਬਣਾਉਣ ਤੋਂ ਪਹਿਲਾਂ ਚੌਲਾਂ ਨੂੰ ਚੰਗੀ ਤਰ੍ਹਾਂ ਪਾਣੀ ਨਾਲ ਧੋ ਕੇ ਰਾਤ ਨੂੰ ਦੁੱਧ ਵਿੱਚ ਭਿਓ ਕੇ ਰੱਖ ਦਿਓ ਤੇ ਫਿਰ ਖੀਰ ਬਣਾਓ। ਇਸ ਤਰ੍ਹਾਂ ਕਰਨ ਨਾਲ ਖੀਰ ਬਹੁਤ ਜ਼ਿਆਦਾ ਸਵਾਦਿਸ਼ਟ ਬਣੇਗੀ। ਨੰਬਰ 31, ਜੇਕਰ ਖੰਡ ਵਿੱਚ ਕੀੜੀਆਂ ਪੈ ਜਾਣ ਤਾਂ ਕੀੜੀਆਂ ਨੂੰ ਬਾਹਰ ਕੱਢਣ ਦੇ ਲਈ ਖੰਡ ਵਾਲੇ ਡੱਬੇ ਵਿੱਚ ਕਪੂਰ ਦਾ ਇੱਕ ਟੁਕੜਾ ਅਖਬਾਰ ਵਿੱਚ ਲਪੇਟ ਕੇ ਰੱਖ ਦਿਓ। ਇਸ ਤਰ੍ਹਾਂ ਕਰਨ ਨਾਲ ਸਾਰੀਆਂ ਕੀੜੀਆਂ ਬਾਹਰ ਨਿਕਲ ਜਾਣਗੀਆਂ। ਦੋਸਤੋ, ਇਹ ਵੀਡੀਓ ਆਮ ਜਾਣਕਾਰੀ ਤੇ ਆਧਾਰਿਤ ਹੈ। ਜੇਕਰ ਤੁਹਾਨੂੰ ਕੋਈ ਵੀ ਬਿਮਾਰੀ ਹੈ ਤਾਂ ਤੁਸੀਂ ਆਪਣੇ ਡਾਕਟਰ ਦੀ ਸਲਾਹ ਲਓ ਅਤੇ ਇਹਨਾਂ ਨਿਯਮਾਂ ਦੀ ਪਾਲਣਾ ਕਰੋ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ, ਜਿਸ ਦੇ ਨਾਲ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ। ਬੋਲਣ ਲਿਖਣ ਵਿੱਚ ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ ਹਨ, ਇਸ ਲਈ ਮਾਫ ਕਰਨਾ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਇੱਕ ਹੋਰ ਬੇਨਤੀ ਹੈ ਜੀ, ਸਾਡੇ ਚੈਨਲ ਦੇ ਉੱਤੇ ਹੋਰ ਵੀ ਬਹੁਤ ਸਾਰੀਆਂ ਵੀਡੀਓਜ਼ ਹਨ। ਅਗਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੈ ਤਾਂ ਇਸ ਨਾਲ ਰਲਦੀਆਂ ਮਿਲਦੀਆਂ ਵੀਡੀਓਜ਼ ਸਾਡੇ ਚੈਨਲ ਦੇ ਉੱਤੇ ਤੁਸੀਂ ਜਾ ਕੇ ਦੇਖ ਸਕਦੇ ਹੋ ਤੇ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਸਾਡੇ ਚੈਨਲ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਜਿਹੜਾ ਘੰਟੀ ਵਾਲਾ ਬਟਨ ਹੈ ਉਸ ਨੂੰ ਵੀ ਦਬਾ ਦਿਓ ਤੇ ਆਪਣੇ ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ ਨੂੰ, ਭੈਣ ਭਰਾਵਾਂ ਨੂੰ ਇਹ ਵੀਡੀਓ ਜ਼ਰੂਰ ਸੈਂਡ ਕਰਿਓ ਤਾਂ ਕਿ ਉਹ ਵੀ ਇਹ ਵੀਡੀਓ ਦੇਖ ਕੇ ਇਹ ਕੰਮ ਦੀਆਂ ਗੱਲਾਂ ਸੁਣ ਕੇ ਆਪਣੀ ਜ਼ਿੰਦਗੀ ਵਿੱਚ ਅਪਣਾ ਸਕਣ ਤੇ ਨਾਲ ਹੀ ਇਹਨਾਂ ਦਾ ਫਾਇਦਾ ਉਠਾ ਸਕਣ, ਕਿਉਂਕਿ ਤੁਹਾਡਾ ਜਿਹੜਾ ਟਾਈਮ ਹੈਗਾ ਉਹ ਕੀਮਤੀ ਬਹੁਤ ਜ਼ਿਆਦਾ ਹੁੰਦਾ ਹੈ। ਤੇ ਕਿਰਪਾ ਕਰਕੇ ਆਪਣਾ ਜਿਹੜਾ ਕੀਮਤੀ ਟਾਈਮ ਹੈ ਸਿਰਫ ਚੰਗੀਆਂ ਗੱਲਾਂ ਸਿੱਖਣ, ਸੁਣਨ, ਪੜ੍ਹਨ ਵਾਸਤੇ ਹੀ ਲਾਇਆ ਕਰੋ। ਇਸ ਨਾਲ ਤੁਹਾਡੇ ਟਾਈਮ ਦੀ ਚੰਗੀ ਕਦਰ ਹੋ ਸਕੇਗੀ। ਇੱਕ ਵਾਰੀ ਫਿਰ ਤੁਹਾਡਾ ਬਹੁਤ ਬਹੁਤ ਧੰਨਵਾਦ।